ਆਪਾਂ ਇਸ ਟਾਈਮ ਖੜੇ ਆ ਜੋਧੇਵਾਲ ਬਸਤੀ ਤੋਂ ਜਿਹੜਾ ਸੁੰਦਰ ਨਗਰ ਨੂੰ ਰੋਡ ਜਾ ਰਿਹਾ। ਹਨੀ ਮਰਵਾਹਾ ਜੀ ਪ੍ਰਧਾਨ ਜੀ, ਇਹਨਾਂ ਦੀ ਸਾਰੀ ਟੀਮ, ਇਹ ਸਾਰੇ ਸਤਿਕਾਰਯੋਗ ਵੀਰ, ਇਹਨਾਂ ਦੀ ਮਦਦ ਨਾਲ ਜਿਹੜੇ ਅਸੀਂ ਰੇਹੜੀ ਫੜੀ ਜਿੰਨੇ ਵੀ ਮੇਰਾ ਵੀਰ ਲਾਉਂਦੇ ਨੇ, ਉਹਨਾਂ ਨੂੰ ਅਵੇਅਰਨੈਸ ਕਰਨ ਲਈ ਜਿਹੜਾ ਇਹ ਕੈਂਪ ਲਾਇਆ ਸੀ। ਸਾਡਾ ਮੇਨ ਮਕਸਦ ਹੈ ਕਿ ਜਿਹੜੇ ਆਪਾਂ ਇਸ ਰੋਡ ਤੋਂ ਟ੍ਰੈਫਿਕ ਜਾਮ ਲਈ, ਟ੍ਰੈਫਿਕ ਜਾਮ ਨੂੰ ਨਿਜਾਤ ਦਿਵਾਉਣ ਲਈ, ਜਿਵੇਂ ਰੇਹੜੀ ਫੜੀ ਜਿਹੜੀ ਰੋਡ ਤੇ ਰਸਤਾ ਰੋਕ ਕੇ ਖੜੀ ਰਹਿੰਦੀ, ਉਹਨਾਂ ਨੂੰ ਗਾਈਡ ਕਰ ਸਕੀਏ ਤੇ ਜਿਹੜਾ ਇਸ ਇਲਾਕੇ ਦਾ ਟ੍ਰੈਫਿਕ ਉਹ ਨਿਰਵਿਘਨ ਚਲਾ ਸਕੀਏ। ਉਹਦੇ ਸੰਬੰਧੀ ਜਿਹੜਾ ਇਹ ਇੱਕ ਮੀਟਿੰਗ ਸੀ, ਉਹ ਰੇਹੜੀ ਫੜੀ ਵਾਲਿਆਂ ਨਾਲ ਕੀਤੀ ਗਈ ਜੀ ਸਰ। ਇਹਨਾਂ ਵੱਲੋਂ ਹਾਂ ਪੱਖੀ ਹੁੰਗਾਰਾ ਹੈ ਸਾਨੂੰ। ਵੇਖੋ, ਮਾਨਯੋਗ ਸੀਪੀ ਸਾਹਿਬ ਤੇ ਸਾਡੇ D C P traffic, A D C P traffic ma'am ਤੇ ਏਸੀਪੀ ਟ੍ਰੈਫਿਕ, ਸਾਰੇ ਅਫਸਰ ਸਾਹਿਬਾਨ ਵੱਲੋਂ ਸ਼ਹਿਰ ਦੇ ਵੱਖ-ਵੱਖ ਰੋਡਾਂ ਤੇ ਜਿਹੜੀ ਟੂਰਿਸਟ ਜ਼ੋਨ ਨੇ, ਜਿੱਥੇ ਪਹਿਲੇ ਇਨਕਰੋਚਮੈਂਟ ਸੀ, ਉਹ ਹਟਾਈ ਗਈ। ਹੁਣ ਅਸੀਂ ਜਿਹੜਾ ਇਹ ਰੋਡ ਹੈ ਬਸਤੀ ਚੌਂਕ ਤੋਂ ਲੈ ਕੇ ਇਹ ਸੁੰਦਰ ਨਗਰ ਰੋਡ ਤੱਕ, ਇਹ ਰੋਡ ਜਿਹੜਾ, ਇਸ ਰੋਡ ਤੇ ਕਾਫੀ ਮਾਤਰਾ 'ਚ ਜਿਹੜੀ ਰੇਹੜੀ ਫੜੀ ਹੈ। ਸਾਡਾ ਮੇਨ ਮਕਸਦ ਹੈ ਕਿ ਪਹਿਲਾਂ ਇਹਨਾਂ ਲੋਕਾਂ ਨੂੰ ਬਰੀਫ ਕੀਤਾ ਜਾਵੇ, ਪਿਆਰ ਨਾਲ ਸਮਝਾਇਆ ਜਾਵੇ। ਜੇ ਨਹੀਂ ਹਟਦੇ, ਉਸ ਤੋਂ ਬਾਅਦ ਨੋਟਿਸ ਦੇ ਕੇ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਦੇਖੋ ਜੀ, ਅਗਵਾਈ ਤਾਂ ਜਿਹੜਾ ਪੰਕਜ ਅਸੀਂ ਇੰਚਾਰਜ ਲਾਇਆ ਰੇਹੜੀ ਫੜੀ ਦਾ, ਮੈਂ ਪ੍ਰਧਾਨ ਹਾਂ ਬਸਤੀ ਜੋਧੇਵਾਲ ਮਾਰਕੀਟ ਐਸੋਸੀਏਸ਼ਨ ਰਜਿਸਟਰ। ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਪੁਲਿਸ ਪ੍ਰਸ਼ਾਸਨ ਦਾ ਮਤਲਬ ਸਾਥ ਦਈਏ। ਦੇਖੋ, ਕੱਲ੍ਹ ਸੰਡੇ ਸੀ, ਬਹੁਤ ਬੁਰਾ ਹਾਲ ਸੀਗਾ, ਬਹੁਤ ਰਸ਼ ਹੋ ਜਾਂਦਾ ਤੇ ਇਹਨਾਂ ਨੂੰ ਬੇਨਤੀ ਲਾਈ ਸੀ ਅੱਜ ਵੀ ਸਾਰੇ ਰੇਹੜੀ ਫੜੀ ਵਾਲੇ ਵੀਰਾਂ ਨੂੰ, ਇਹ ਸਾਰੇ ਹੁੰਮ ਹੁਮਾ ਕੇ ਪਹੁੰਚੇ ਆ। ਇਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਜਿਹੜੀ ਵਾਈਟ ਲਾਈਨ ਤੋਂ ਵੀ ਇੱਕ ਫੁੱਟ ਪਿੱਛੇ ਕਰਕੇ ਲਾਵਾਂਗੇ। ਤੇ ਅਸ਼ੋਕ ਚੌਹਾਨ ਜੀ ਆਏ ਆ, ਇਹਨਾਂ ਨੇ ਵੀ ਸਮਝਾਇਆ ਵੀ ਕੱਲ੍ਹ ਇਹ ਫੇਰ ਇੱਕ ਵਾਰ ਰਾਊਂਡ ਕੱਢਣਗੇ ਇਸ ਚੀਜ਼ ਦਾ। ਜੇ ਫੇਰ ਵੀ ਰੇਹੜੀ ਫੜੀ ਵਾਈਟ ਲਾਈਨ ਤੋਂ ਅੱਗੇ ਹੋਈ ਤੇ ਫਿਰ ਜਿਹੜੀ ਅਗਲੀ ਇਹਨਾਂ ਦੀ ਜਿਹੜੀ ਕਾਰਵਾਈ ਆ ਪ੍ਰਸ਼ਾਸਨ ਕਰੇਗੀ। ਤੇ ਧਿਆਨ ਵਿੱਚ, ਹਾਂਜੀ, ਅਵੇਅਰਨੈਸ ਕੀਤਾ ਜੀ। ਇੱਕ ਵਾਰ ਕੱਲ੍ਹ ਫੇਰ ਇਹ ਰਾਊਂਡ ਕੱਢਣਗੇ, ਦੇਖਣਗੇ, ਜੇ ਕੱਲ੍ਹ ਵੀ ਇਹੀ ਹਾਲ ਹੋਇਆ ਫਿਰ ਦੇਖੋ, ਤੁਹਾਨੂੰ ਜਿੱਦਾਂ ਤੁਹਾਨੂੰ ਪਤਾ ਹੀ ਆ, ਲੁਧਿਆਣੇ ਸ਼ਹਿਰ ਦੇ ਵਿੱਚ ਪੂਰੀ ਮਾਰਕੀਟ, ਸ਼ਾਹਪੁਰ ਰੋਡ ਚਲ ਜਾਓ, ਫੀਲਡਗੰਜ ਚਲ ਜਾਓ, ਹੋਰ ਜਿਹੜੇ ਮਰਜ਼ੀ ਏਰੀਆ 'ਚ ਚਲ ਜਾਓ, ਸਾਰੀ ਰੇਹੜੀ ਫੜੀ ਜਿਹੜੀ ਆ ਮਰਿਆਦਾ ਨਾਲ ਲੱਗ ਰਹੀ ਆ ਜਾਂ ਚੱਕੀ ਵੀ ਗਈ ਆ ਕਾਫੀ ਹੱਦ ਤੋਂ। ਰਾਹੋਂ ਰੋਡ ਤੇ ਹੀ ਚਲ ਜਾਓ ਚਾਹੇ ਤੁਸੀਂ, ਬਹੁਤ ਵਧੀਆ ਲੱਗਦਾ, ਸ਼ੀਸ਼ੇ ਵਾਂਗੂ ਚਮਕ ਰਹੀ ਆ ਮਾਰਕੀਟਾਂ ਜੀ। ਸਾਡੀ ਮਾਰਕੀਟ ਹੈਗੀ ਹੈ, ਪੱਚੀ ਪੱਚੀ ਸਾਲ ਤੋਂ ਰੇਹੜੀ ਫੜੀ ਲਾ ਰਹੇ ਆ, ਫਿਰ ਵੀ ਅਸੀਂ ਧਿਆਨ 'ਚ ਲਿਆਂਦੇ, ਰਿਕੁਐਸਟ ਕੀਤੀ ਹੈ ਡਿਪਟੀ ਸਾਹਿਬ ਨੂੰ ਤੇ ਅਸ਼ੋਕ ਚੌਹਾਨ ਜੀ ਜਿਹੜੇ ਇੰਚਾਰਜ ਨੇ ਸਾਡੇ, ਵੀ ਇੱਕ ਮੌਕਾ ਇਹਨਾਂ ਨੂੰ ਦੋ, ਵੀ ਮਰਿਆਦਾ 'ਚ ਲਾਉਂਦੇ ਆ ਤਾਂ ਠੀਕ ਆ, ਨਹੀਂ ਤਾਂ ਫਿਰ ਜੋ ਇਹ ਕਾਰਵਾਈ ਕਰਨਗੇ ਤੇ ਉਹ ਜੋ ਵੀ ਕਾਰਵਾਈ ਹੈਗੀ ਆ।
ਬਹੁਤ ਵਧੀਆ ਉਪਰਾਲਾ ਜੀ। ਆਉਣ ਵਾਲੇ ਟਾਈਮ 'ਚ ਇਹ ਸਮੇਂ ਦੀ ਮੰਗ ਸੀ ਕਿ ਰਸ਼ ਨੂੰ ਕੰਟਰੋਲ ਕੀਤਾ ਜਾਵੇ। ਜੇ ਰਸ਼ ਕੰਟਰੋਲ ਨਾ ਹੁੰਦਾ ਤਾਂ ਸਾਡੀ ਬਸਤੀ ਜੋਧੇਵਾਲ ਫੇਲ ਹੋਣ ਦਾ ਪੂਰਾ ਪੂਰਾ ਚਾਂਸ ਸੀਗਾ। ਇਹ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਜਿਹੜਾ ਇਹ ਟ੍ਰੈਫਿਕ ਪੁਲਿਸ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਸਮਝਾਇਆ, ਪਿਆਰ ਨਾਲ ਸਮਝਾਇਆ ਸਭ ਨੂੰ। ਬਹੁਤ ਵਧੀਆ ਉਪਰਾਲਾ ਜੀ।